ਸਾਰੇ ਸਰਕਾਰਯੋਗ ਬਾਰ ਸਿਸ਼ਿੰਦਰ ਦੇਵ ਪ੍ਰਧਾਨ ਸਾਹਿਬ ਆਪका ਪ੍ਰਧਾਨ ਸਹਿਬਾਨ ਸਾਰੇ ਸਰਕਾਰਯੋਗ ਵਕੀਲ ਸਹਿਬਾਨ ਇਲਾਕੇ ਤੋਂ ਆਏ பஞ்ச ਸਰਪੈਂਟ ਦੇ ਲੀਡਰ ਸਹਿਬਾਨ ਅੱਜ ਸਰਕਾਰ ਦੀਆਂ ਜਾਤੀਆਂ ਕਰਕੇ ਬਹੁਤ ਹੀ ਸੁੱਕੜ ਸਿਆਣੇ ਪੜੇ ਲਿਖੇ ਵਰਗ ਨੂੰ ਧਰਤੀ ਤੇ ਬੈਠਣਾ ਪਾਇਆ ਜਿਹੜੇ ਲੋਕਾਂ ਨੇ بڑے ਚਾਵਾ ਦੇ ਨਾਲ ਬਦਲਾਵ ਵਾਸਤੇ ਸਰਕਾਰ ਲੈ ਕੇ ਆਂਦੀ ਸੀ ਉਹ ਜਿਹੜੀ ਸਰਕਾਰ ਹੈ ਲੋਕਾਂ ਦੇ ਹੱਕਾਂ ਦੇ ਡਾਕੇਬਾਰ ਲੱਗੀ ਵੀ ਹੈ ਤੇ ਲੋਕਾਂ ਦੀ ਸੁਣਵਾਈ ਕੋਈ ਨਹੀਂ ਹੈ ਇੱਥੇ ਤੱਕ ਜਿਹੜਾ 20 ਲੱਖ ਬੰਦਿਆਂ ਨੇ ਇਹਨਾਂ ਵਾਸਤੇ ਐਮਪੀ ਚੁਣ ਕੇ ਦਿੱਤਾ 2.5 ਲੱਖ ਬੰਦਿਆਂ ਦੀ ਵੋਟ ਦੇ ਨਾਲ ਜਿਹੜਾ ਇਸ ਇਲਾਕੇ ਦਾ ਐਮ.ਐਲ.ਏ ਬਣਿਆ ਇਹਨਾਂ ਆਮ ਆਦੀ ਪਾਰਟੀ ਦੇ ਉਹ ਧਰੇ ਵਿੱਚ ਆਉਂਦਾ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਆ ਕਹਿਣਾ ਮੈਂ ਉੱਥੇ ਜਾ ਕੇ ਕਹਾ ਕਿ ਭਾਈ ਇਹ ਪਿੰਡ ਨਹੀਂ ਜਾਣਗੇ ਉਧਰ ਜਾਂ ਮੈਂ ਜਾ ਕੇ ਕਹਾ ਕਿ ਪਿੰਡ ਜਾਣਗੇ ਭਈ ਤੂੰ ਆਇਆ ਕਦੇ ਵਾਸਤੇ ਤੈਨੂੰ ਪਤਾ ਹੀ ਨਹੀਂ ਜਦ ਕੁਝ ਨਹੀਂ ਸਰਕਾਰ ਬਾਰੇ ਸਰਕਾਰ ਦਿੱਲੀ ਦੇ ਲੋਕ ਚਲਾ ਰਹੇ ਮੈਂ ਤਾਂ ਉਸ ਸਮੇਂ ਵੀ ਬਿਆਨ ਦਿੱਤਾ ਸੀ ਕਿ ਬਾਹਰ ਦੇ ਬੰਦੇ ਆ ਕੇ ਸਰਕਾਰ ਚਲਾਣਗੇ ਮੇਰਾ ਬਿਆਨ ਹੋਰ ਪਾਸੇ ਤੋਂ ਤੌਰਤਾ ਪ੍ਰਵਾਸੀ ਮੇਰੇ ਪਿੱਛੇ ਪੈ ਗਏ ਤੇ ਪੰਜਾਬੀਆਂ ਨੇ ਗੱਲ ਨੂੰ ਸਮਝੀ ਜੀ ਅੱਜ ਬਾਹਰ ਦੇ ਬੰਦੇ ਆ ਕੇ ਸਾਡੇ ਤੇ ਨਾਦਰशाही ਫਰਮਾਨ ਲਾਗੂ ਕਰਦੇ ਹੈ ਜੀ ਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਨਕਸਾਰ ਹੋ ਰਿਹਾ ਹੈ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ ਸਾਨੂੰ ਖੁਸ਼ੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੁਰੂ ਸਾਹਿਬ ਦੀ ਧਰਤੀ ਹੈ ਸਿੱਖ ਕੌਮ ਦਾ ਵਾਸਤੇ ਬਹੁਤ ਵੱਡਾ ਸਥਾਨ ਹੈ ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਸਾਡੀ ਜਿਹੜੀ ਸੌਖ ਹੈ ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਸੀਲਾਂ ਜਾ ਸਕਦੇ ਹਾਂ ਉਦੇ ਵਾਸਤੇ ਸਾਡੀ ਇਨਕਨਵੀਨੀਅੰਸਲੀ ਹੋਣੀ ਚਾਹੀਦੀ ਸਾਡੇ ਵਕੀਲਾ ਵਾਸਤੇ ਹੁਣ ਚਿੜੀ ਦੇ ਪਹੁੰਚ ਜਿੰਨਾ ਰਹੇਗਾ ਮੁਹਾਲੀ ਚਿੜੀ ਦੇ ਪਹੁੰਚ ਜਿੰਨਾ ਰਹਿਣਾ ਰੋਪੜ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ ਲੇਕਿਨ ਫੇਰ ਵੀ ਅਸੀਂ ਸਹਿਮਤ ਐ ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲੈ ਜਾਣਾ ਕਿੱਧਰ ਜਾਣਾ ਚਾਹੁੰਦੇ ਜੇ ਬਦਲਣਾ ਚਾਹੁੰਦੇ ਜਦ ਸਾਡੇ ਲੋਕ ਉਧਰ ਨਹੀਂ ਜਾਣਾ ਚਾਹੁੰਦੇ ਫਿਰ ੱੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ੱੱਕਿਆ ਜਾਏਗਾ ਜੀ ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ ਕਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਹਿਬਾਨਾਂ ਦਾ ਇਹਨਾਂ ਦੀ ਐਸੋਸੀਏਸ਼ਨ ਦਾ ਸਾਰੇ ਸੀਨੀਅਰ ਤੇ ਹੋਰ ਸਾਰੇ ਵਰਗੀਆਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਰਿਆਂ ਕੇ ਲੜ ਰਹੇ ਸੁਕੀਲ ਸਹਿਬਾਨ ਦਾ ਚਲੋ ਓਕੇ ਸੋਕੇ ਓਕੇ ਪ੍ਰੋਪਰ ਵੀ ਕੇਸ ਲੜ ਲੈਣਗੇ ਲੇਕਿਨ ਇਹ ਜਿਹੜੀ ਤੁਸੀਂ ਲੜਾਈ ਬਿੱਡੀ ਹੈ ਮੈਂ ਸਾਰੇ ਵਕੀਲ ਸਹਿਬਾਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਸ ਇਲਾਕੇ ਦੇ ਵਿੱਚ ਐਮ ਐਲ ਏ ਰਿਹਾ ਮੰਤਰੀ ਰਿਹਾ ਹਰੜ ਦੇ ਵਿੱਚ ਖੈਰ ਮਿਊਂਸਪਲ ਕਮੇਟੀ ਦਾ ਪ੍ਰਧਾਨ ਵੀ ਰਿਹਾ ਲੇਕਿਨ ਹਮੇਸ਼ਾ ਵਕੀਲ ਸਹਿਬਾਨਾਂ ਨੇ ਜਦ ਵੀ ਜਰੂਰਤ ਪਈ ਹੈ ਸਾਂ ਮੂਰੇ ਹੋ ਕੇ ਸੋਸਾਇਟੀ ਨੂੰ ਅਗਵਾਈ ਦਿੱਤੀ ਹੈ ਅਰਥਾਤ ਕੋ ਤੁਹਾਨੂੰ ਆਸ ਵੀ ਹਮੇਸ਼ਾ ਉਹੀ ਰਹਦੀ ਹੈ ਕਿਉਂਕਿ ਵਕੀਲ ਇੱਕ ਸਹਾਰਾ ਹੁੰਦਾ ਹੈ ਹਸਪਤਾਲੇ 'ਚ ਵੀ ਬੰਦਾ ਵੱਜ ਜਾਂਦਾ ਹੈ ਕਚਹਿਰੀ 'ਚ ਵੀ ਵਕੀਲਾਂ ਪੇਸ਼ ਹੋਵੇ ਬੇਹਿੰਦੀ ਵੱਜਦਾ ਸੋ ਤੁਸੀਂ ਹਮੇਸ਼ਾ ਇਨਸਾਫ ਦਵਾਉਣਾ ਸਾਨੂੰ ਤੁਸੀਂ ਇਹ ਇਨਸਾਫ ਦੀ ਲੜਾਈ ਵਿੱਚ ਅੱਗੇ ਵਧਿਆ ਮੈਂ ਪਿਛਲੇ ਦਿਨਾਂ ਜਿੱਥੇ ਹੈ ਨਹੀਂ ਸੀ ਉਹਦੇ ਲਈ ਮਾਫੀ ਚਾਹੁੰਦਾ ਮੈਨੂੰ ਪਹਿਲਾਂ ਆਣਾ ਚਾਹੀਦਾ ਸੀ ਕਰਨੇ ਲੇਕਿਨ ਹੋਂ ਮੈਂ ਰੋਜ਼ ਉਹਦੇ ਪਾਸ ਇੱਕ ਹਾਜ਼ਰੀ ਜਰੂਰ ਲਾਇ ਕਰਾਂਗਾ ਜਿਸ ਦਿਨ ਤੁਸੀਂ ਕੋਈ ਹੋਰ ਵੱਡਾ ਪ੍ਰੋਗਰਾਮ ਲਿਕਣਾ ਹੋਵੇ ਜ਼ਿਆਦਾ ਲੋਕਾਂ ਦੀ ਜ਼ਰੂਰਤ ਹੋਵੇ ਤਾਂ ਐਸੀ ਹਰ ਵਿਵਸਥਾ ਕਰਕੇ ਪਿੰਡਾਂ ਚੋਂ ਬੰਦਿਆਂ ਨੂੰ ਲੈ ਕੇ ਅਮਾਗੇ ਬਕਸਾਂ ਵੀ ਲਗਾਵਾਗੇ ਕਿਉਂਕਿ ਇਹ ਲੜਾਈ ਵੱਡੀ ਵੀ ਹੋ ਸਕਦੀ ਹੈ ਸਰਕਾਰਾਂ ਸੁਣਦੀ ਅਸਰਦੀ ਆ ਹੈ ਨਹੀਂ ਤੱਕੇ ਕਰਦੀਆਂ ਲੇਕਿਨ ਤੱਕੇ ਦੇ ਔਰ ਜ਼ਬਰ ਦੇ ਖਿਲਾਫ ਵੀ ਉਸੇ ਗੁਰੂ ਸਾਹਿਬ ਨੇ ਸਿਖਾਇਆ ਹੈ ਜਿਨ੍ਹਾਂ ਦਾ ਹੁਣ ਸ਼ੀਦੀ ਦਿਵਸ ਆ ਰਿਹਾ ਜਿਹਦੇ ਤੇ ਸਾਡੇ ਹੱਕਾਂ ਨੂੰ ਖੋਣ ਦੀ ਗੱਲ ਚੱਲ ਰਹੀ ਏ ਸੋ ਐਸੀ ਉਸੇ ਗੁਰੂ ਸਾਹਿਬ ਦੇ ਪੈਰੋਕਾਰ ਐ ਅੱਗੇ ਉਹਨਾਂ ਦੇ ਨਕਸ਼ੇ ਕਰਨ ਤੇ ਚੱਲਣ ਵਾਲੇ ਐ ਸ਼ਮਕੌਰ ਸਾਹਿਬ ਦੀ ਧਰਤੀ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹਮੇਸ਼ਾ ਬੰਗਾਰਦੀ ਰਹਿੰਦੀ ਏ ਜੇ ਸਾਡੇ ਨਾਲੇ ਧੱਕਾ ਹੋਏਗਾ ਤਾਂ ਐਸੀ ਚੁੱਪ ਕਰਕੇ ਨਹੀਂ ਬੈਠਾਂਗੇ ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਐਸੀ ਇਹ 35 ਪਿੰਡ ਨਹੀਂ ਜਾਣ ਦੇਦੇ ਕਿਸੇ ਹੋਰ ਜ਼ਿਲ੍ਹੇ ਵਿੱਚ ਇਹ ਮੁਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ ਤੇ ਹਰ ਲੜਾਈ ਇਹਦੇ ਵਾਸਤੇ ਅਸੀਂ ਲੜਾਂਗੇ ਸੋ ਮੈਂ ਫੇਰ ਇੱਕ ਵਾਰ ਧੰਨਵਾਦੀ ਹਾਂ ਹਰ ਤਰੀਕੇ ਦੇ ਨਾਲ ਤਨਮਨ ਤਾਂ ਦੇ ਨਾਲ ਇਸ ਜਿਹੜੀ ਲੜਾਈ ਤੁਸੀਂ ਬਿੱਡੀ ਆ ਉਹਦੇ ਤੁਹਾਡੇ ਨਾਲ ਖੜਾਂਗੇ ਮੈਂ ਹਰ ਰੋਜ਼ ਇਸ ਸਾਹਨੇ ਵਿੱਚ ਆਵਾਂਗਾ ਤੇ ਜਦੋਂ ਵੀ ਤੁਸੀਂ ਕਹੋਗੇ ਹੁਣ ਵੀ ਆਪਣੇ ਇਲਾਕੇ ਦੇ ਸਾਰੇ ਪੰਚ ਸਰਪੰਚ ਸਰਪੰਚ ਬੈਠੇ ਆ ਵਕੀਲ ਸਹਿਬਾਨਾ ਦੀ ਅਗਵਾਈ ਦੇ ਵਿੱਚ ਅਸੀਂ ਜਰ ਵੀ ਤੁਸੀਂ ਕਹੋਗੇ ਇੱਥੇ ਆ ਕੇ ਬੈਠਾਂਗੇ ਤੇ ਇਸ ਤੁਹਾਡੀ ਲੜਾਈ ਨੂੰ ਤੁਹਾਡੇ ਨਾਲ ਹੋ ਕੇ ਤੁਹਾਡੀ ਰਹਿਨਮਾਈ ਤੇ ਅਸੀਂ ਅੱਗੇ ਵਧਾਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ